ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਬੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ ਅੱਜ ਸਾਡੇ ਬੜੇ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਕੁਲਵਿੰਦਰ ਸਿੰਘ ਜੀ ਕਲਹੇੜੀ ਵਾਲਿਆਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜੋ ਮਹਾਰਾਜ ਜੀ ਨੇ ਬਹੁਤ ਵੱਡੀ ਕਿਰਪਾ ਕੀਤੀ, ਇਹਨਾਂ ਨੂੰ ਦੋਹਤਰੇ ਦੀ ਦਾਤ ਬਖਸ਼ਿਸ਼ ਕੀਤੀ ਆ। ਔਰ ਅੱਜ ਅਸੀਂ ਉਹ ਨੰਨੇ ਮੁੰਨੇ ਜੇ ਛੋਟੇ ਜਿਹੇ ਬੱਚੇ ਦੇ ਦਰਸ਼ਨ ਕਰਨ ਵਾਸਤੇ ਆਏ ਆ। ਸੋ ਸਾਡੇ ਬੜੇ ਸਤਿਕਾਰਯੋਗ ਬਾਬਾ ਰਵਿੰਦਰ ਸਿੰਘ ਜੀ ਚੁੰਨੀ ਮਛਲੀ ਵਾਲੇ, ਸੋ ਪਹੁੰਚੇ ਅਸੀਂ ਸਾਰੇ। ਸਭ ਤੋਂ ਪਹਿਲਾਂ ਤਾਂ ਸਾਡੀ ਬੇਟੀ ਨੂੰ ਸੰਤ ਬਾਬਾ ਕੁਲਵਿੰਦਰ ਸਿੰਘ ਜੀ ਸਾਰੇ ਪਰਿਵਾਰ ਨੂੰ ਨਵੇਂ ਜੀਅ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਆ। ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਆ, ਬੱਚੀ ਨੂੰ ਤੇ ਬੱਚੇ ਨੂੰ, ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਿਸ਼ ਕਰਨ। ਵਾਹਿਗੁਰੂ ਸਦਾ ਹੀ ਬੱਚੇ ਨੂੰ ਸਲਾਮਤ ਰੱਖਣ, ਮਾਤਾ ਪਿਤਾ ਦਾ ਆਗਿਆਕਾਰੀ ਬਣਾਉਣ, ਗੁਰਸਿੱਖੀ ਜੀਵਨ ਨਾਮਦਾਨ ਦੀ ਦਾਤ ਬਖਸ਼ਣ। ਸੋ ਬਾਬਾ ਜੀ ਵੱਲੋਂ ਸੋ ਇਹ ਸਿੰਘਾਂ ਦੇ ਵਾਸਤੇ ਰਸਦਾਂ ਬਸਤਾਂ, ਖਾਣ ਪੀਣ ਦਾ ਸਮਾਨ ਤਿਆਰ ਕੀਤਾ ਗਿਆ। ਸੋ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਹੀ ਪ੍ਰੇਮ ਦੇ ਨਾਲ ਸੱਦਾ ਦਿੱਤਾ। ਸੋ ਅੱਜ ਅਸੀਂ ਸਾਰੇ ਹੀ ਬੱਚੇ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਸੋ ਬਾਬਾ ਜੀ ਬੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਸਤਿਕਾਰਯੋਗ ਇੰਟਰਨੈਸ਼ਨਲ ਸੰਤ ਸਮਾਜ ਦੇ ਸੇਵਾ ਦਲ ਦੇ ਪ੍ਰਧਾਨ ਦੇ ਵਜੋਂ ਸੇਵਾ ਨਿਭਾ ਰਹੇ ਹਨ ਸ਼੍ਰੀਮਾਨ ਸੰਤ ਬਾਬਾ ਲਖਬੀਰ ਸਿੰਘ ਜੀ, ਸੰਤ ਰੇਣ ਜੀ ਲਲੋਡਾ ਸਾਹਿਬ ਵਾਲੇ। ਉਹਨਾਂ ਦਾ ਸਾਡੇ ਗ੍ਰਹਿ ਵਿਖੇ ਆਉਣ ਤੇ ਵਿਸ਼ੇਸ਼ ਤੌਰ ਤੇ ਧੰਨਵਾਦ, ਜੀ ਆਇਆਂ ਨੂੰ। ਤੇ ਨਾਲ ਹੀ ਉਹਨਾਂ ਦੇ ਸਤਿਕਾਰਯੋਗ ਬਾਬਾ ਰਵਿੰਦਰ ਸਿੰਘ ਜੀ ਚੁੰਨੀ ਮਛਲੀ ਵਾਲੇ ਪਹੁੰਚੇ ਹਨ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਸਾਰੇ ਜਥੇ ਦੇ ਸਿੰਘ ਪਹੁੰਚੇ ਹਨ, ਬਹੁਤ ਬਹੁਤ ਧੰਨਵਾਦ। ਸੋ ਸਤਿਕਾਰਯੋਗ ਮਹਾਂਪੁਰਖਾਂ ਦਾ ਸਤਿਕਾਰ ਕਰਦਿਆਂ ਹੋਇਆਂ ਅੱਜ ਸਾਡੇ ਛੋਟੇ ਜਿਹੇ ਦੋਹਤੇ ਨੂੰ, ਕਾਕਾ ਗੁਰਨਵਾਜ ਸਿੰਘ ਜੀ ਨੂੰ ਜੋ ਦੇਖਣ ਵਾਸਤੇ ਪਹੁੰਚੇ ਹਨ। ਸੋ ਬਹੁਤ ਬਹੁਤ ਧੰਨਵਾਦ ਮਹਾਂਪੁਰਖਾਂ ਦਾ। ਸਤਿਗੁਰੂ ਜੀ ਇਸੇ ਤਰ੍ਹਾਂ ਹੀ ਪਿਆਰ ਬਣਾ ਕੇ ਰੱਖਣ, ਚੜ੍ਹਦੀਆਂ ਕਲਾ ਬਖਸ਼ਣ। ਸਾਰੇ ਮਹਾਂਪੁਰਖਾਂ ਦਾ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਲੈ ਬਈ, ਬੱਲੇ ਬੱਲੇ, ਓ ਬੱਲੇ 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 ਬੱਲੇ।
ਬੱਲੇ ਬੱਲੇ।
ਲਓ ਜੀ, ਇਹ ਹੈ ਸਾਡਾ ਨਵਾਂ ਮੈਂਬਰ। ਕਰੋ ਦਰਸ਼ਨ।
ਗੁਰਨਵਾਜ ਸਿੰਘ।
ਗੁਰਨਵਾਜ ਸਿੰਘ। ਹਾਂ ਬਈ, ਹਾਂ। ਓ ਬੱਲੇ ਬੱਲੇ ਬੱਲੇ।
ਵਾਹਿਗੁਰੂ, ਵਾਹਿਗੁਰੂ ਕਰ ਦੋ ਪੁੱਤ।
ਵਾਹਿਗੁਰੂ।
ਵਾਹਿਗੁਰੂ ਕਰ ਦੋ ਗੁਰਨਵਾਜ ਜੀ।
ਨੀਂਦ ਚੜ੍ਹੀ ਹੋਈ ਹੈ।
ਇਹਦਾ ਦਿਨ ਚ ਬਹੁਤ ਸੌਂਦਾ ਜੀ।
ਓ ਬੱਲੇ।
ਰਾਤ ਨੂੰ ਨਹੀਂ ਸੌਂਦਾ ਫਿਰ ਇਹ।
ਰਾਤ ਨੂੰ ਜਾਗਦਾ।
ਰਾਤ ਨੂੰ ਤਾਂ ਜਾਗਦਾ ਰਹਿੰਦਾ। ਕੋਈ ਨਹੀਂ,
ਲੈ ਬਈ। ਨਾ ਨਾ, ਕੋਈ ਨਹੀਂ ਬੱਚਾ। ਬੱਲੇ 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 ਬੱਲੇ। ਹਾਂ। ਇਹ ਮਸਤ ਪਿਆ ਨੀਂਦ ਚ।
ਹਾਂ, ਉੱਠੂਗਾ ਜੀ ਹੁਣ ਸ਼ਾਮ ਨੂੰ 4:30, 5 ਵਜੇ ਨੇੜੇ। ਨੱਜੀ ਓਏ, ਓਏ, ਉੱਠੋ ਪੁੱਤ, ਉੱਠੋ ਇੱਕ ਵਾਰੀ। ਵਾਹਿਗੁਰੂ ਕਰੋ, ਵਾਹਿਗੁਰੂ ਕਰੋ।
ਸੋ ਇਹ ਹੈ ਸਾਡਾ ਨਵਾਂ ਮਹਿਮਾਨ ਜੋ ਆਇਆ। ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਪਰਿਵਾਰ ਨੂੰ ਸਾਰੇ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਬੋਲੋ ਪੁੱਤ। ਬਾਬਾ ਜੀ ਆਏ ਆ, ਬਾਬਾ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰ ਦਿਓ। ਬਾਬਾ ਜੀ ਨੂੰ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰ ਦਿਓ। ਹਾਂਜੀ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਦਿਓ ਪੁੱਤ, ਫਤਿਹ ਬੁਲਾ ਦਿਓ। ਅੱਜ 25 ਦਿਨ ਦਾ ਹੋਇਆ ਬਾਬਾ ਜੀ।
ਅੱਛਾ।
ਅੱਜ 25, 1 ਤਰੀਕ ਦਾ ਜਨਮ, ਦੀਵਾਲੀ ਵਾਲੇ ਦਿਨ ਦਾ।
ਅੱਛਾ, ਅੱਛਾ।
ਅੱਜ 25 ਦਿਨ ਦਾ ਹੋ ਗਿਆ, ਅੱਜ 25।
ਵਧੀਆ, ਦੀਵਾਲੀ ਨਾਲ ਤਾਂ ਲੜੀਆਂ ਲਾਇਆ ਕਰਨਗੇ, ਮਠਾਈਆਂ ਆਇਆ ਕਰਨਗੀਆਂ, ਜਨਮ ਦਿਨ ਮਨ ਜਾ ਕਰੇ ਦਾ।
ਹਾਂ, ਨਾਲੇ ਇਹਦਾ ਜਨਮ ਦਿਨ ਮਨਾਇਆ ਕਰਾਂਗੇ। ਓਏ ਨਾਜੂ। ਕਿਆ ਕਰਦਾ ਹੈ? ਬੁਲਾਓ। ਲਓ।
ਚਲੋ।
ਚਲੋ।